ਦੋਸਤੋ, ਪੰਜਾਬ ਦੇ ਵਿੱਚੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ ਕਿ ਰਾਜਵੀਰ ਜਵੰਦਾ, ਪੰਜਾਬ ਦਾ ਨੌਜਵਾਨ ਕਲਾਕਾਰ, ਉਹਦਾ ਹਾਦਸਾ ਹੋ ਗਿਆ ਜੀ। ਉਹ Accident ਦੇ ਚੱਲਦਿਆਂ ਉਹਨੂੰ ਇਸ ਸਮੇਂ Fortis Hospital ਦੇ ਵਿੱਚ ਆ ਤੇ ਉਹਦੀ ਜਿਹੜੀ ਹਾਲਤ ਹੈ ਉਹ ਕਾਫੀ ਜ਼ਿਆਦਾ ਗੰਭੀਰ, ਸੀਰੀਅਸ ਦੱਸੀ ਜਾ ਰਹੀ ਆ। ਦੁਆ ਗੋ ਆਂ ਕਿ ਵੀਰ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਵੇ। ਸੋ ਬਹੁਤ ਸਾਰੀਆਂ ਕਿਉਂਕਿ ਗੱਲਾਂ ਇਦਾਂ ਦੇ ਟਾਈਮ ਤੇ ਘੁੰਮਣ ਲੱਗ ਪੈਂਦੀਆਂ। ਇਸ ਸਮੇਂ ਦੀ ਜਿਹੜੀ ਅਫੀਸ਼ੀਅਲ ਜਾਣਕਾਰੀ ਆ ਜੀ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰ ਰਿਹਾ। ਦਾ ਟ੍ਰਿਬਿਊਨ ਦੀ ਰਿਪੋਰਟ ਕੀ ਕਹਿੰਦੀ ਆ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਤੇ ਇਸ ਸਮੇਂ ਤੁਸੀਂ ਕਹਿ ਲਓ ਕਿ ਪੰਜਾਬ ਭਾਰਤ ਦਾ ਜਿਹੜਾ ਟਾਈਮ ਆ, ਕੋਈ 8:15 ਰਾਤ ਦਾ, 8, 8:15 ਦਾ ਟਾਈਮ ਹੈ, ਕਿਉਂਕਿ ਜਿਹੜਾ ਕਈ ਵਾਰ ਖਬਰਾਂ ਦੇ ਵਿੱਚ ਅਪਡੇਟ ਵੀ ਹੋ ਜਾਂਦਾ ਆ। ਸੋ ਇਸ ਸਮੇਂ ਜਿਹੜੀ ਦਾ ਟ੍ਰਿਬਿਊਨ ਦੀ ਰਿਪੋਰਟ ਇਹ ਦੱਸ ਰਹੀ ਆ ਕਿ ਜੀ ਇਹ ਜਿਹੜਾ 27 ਸੈਪਟੈਂਬਰ, ਮਤਲਬ ਕਿ ਅੱਜ, Himachal Pardesh ਦੇ ਵਿੱਚ ਰਾਜਵੀਰ ਜਵੰਦਾ ਦਾ ਇੱਕ ਬੜਾ ਹੀ ਭਿਆਨਕ ਹਾਦਸਾ ਹੁੰਦਾ। ਉਹਨੂੰ ਹਸਪਤਾਲ ਦੇ ਵਿੱਚ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲਿਜਾਇਆ ਗਿਆ ਤੇ ਉਹਦੇ ਕਾਫੀ ਜ਼ਿਆਦਾ ਸੱਟਾਂ, ਉਹਦੇ ਸੱਟ ਦੇ ਵਿੱਚ ਸਪਾਈਨ ਇੰਜਰੀਜ਼ ਦੀ ਜਿਹੜੀ ਗੱਲ ਇਸ ਰਿਪੋਰਟ ਦੇ ਵਿੱਚ ਮਿਲਦੀ ਆ ਕਿ ਸਪਾਈਨ ਤੇ ਸੱਟਾਂ ਤੇ ਸਿਰ ਦੇ ਵਿੱਚ ਸੱਟ ਦੀ ਗੱਲ ਆ। ਜਵੰਦਾ ਨੂੰ ਜਿਹੜਾ ਇਹ ਦੱਸਦੇ ਆ ਕਿ ਜਦੋਂ ਉਹਨੂੰ ਸਿਵਲ Hospital ਦੇ ਵਿੱਚ ਸੀਗਾ, ਉੱਥੇ Cardiac ਅਰੈਸਟ ਵੀ ਹੋਇਆ ਆ। ਸੋ Cardiac ਅਰੈਸਟ ਉੱਥੇ ਸਿਵਲ Hospital ਦੇ ਵਿੱਚ ਹੋਇਆ, ਬਾਅਦ ਵਿੱਚ ਉਹਨੂੰ Fortis Hospital ਦੇ ਵਿੱਚ ਦਾਖਲ ਕਰਵਾਇਆ ਗਿਆ ਤੇ 1:45 ਮਿੰਟ ਤੋਂ ਬਾਅਦ, 1:45 ਦੁਪਹਿਰ ਦਾ ਜਿਹੜਾ ਟਾਈਮ ਹੈ ਜਦੋਂ ਉੱਥੇ ਪਹੁੰਚਦਾ ਉਹ Hospital ਦੇ ਵਿੱਚ, ਤੇ ਉਸ ਤੋਂ ਬਾਅਦ ਐਮਰਜੈਂਸੀ ਤੇ ਨਿਊਰੋ ਸਰਜਰੀ ਜਿਹੜੀਆਂ ਟੀਮਾਂ ਆ, ਉਹਨਾਂ ਦੇ ਵੱਲੋਂ ਇਮੀਡੀਏਟਲੀ ਉਹਨੂੰ ਅਸੈਸ ਕੀਤਾ ਜਾਂਦਾ ਤੇ ਡੀਟੇਲਡ ਐਗਜ਼ਾਮੀਨੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀਆਂ ਕੀਤੀਆਂ ਜਾਂਦੀਆਂ। ਤੇ ਇਸ ਸਮੇਂ ਜਿਹੜਾ ਰਾਜਵੀਰ ਜਵੰਦਾ ਵੀਰ ਆ, ਉਹਨੂੰ ਐਡਵਾਂਸ ਲਾਈਫ ਸਪੋਰਟ ਦੇ ਉੱਤੇ ਰੱਖਿਆ ਗਿਆ, ਮਤਲਬ ਕਿ Ventilator ਦੇ ਉੱਤੇ ਜਿਹੜਾ ਰੱਖਿਆ ਗਿਆ ਬਾਈ ਰਾਜਵੀਰ ਜਵੰਦਾ ਨੂੰ, ਤੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆ ਤੇ ਅੰਡਰ ਕਲੋਜ਼ ਮੋਨੀਟਰਿੰਗ ਆ ਵੀ ਲਗਾਤਾਰ ਉਹਦੀ ਜਿਹੜੀ ਆ ਬਹੁਤ ਗੰਭੀਰਤਾ ਦੇ ਨਾਲ ਉਹਦੀ ਦੇਖਭਾਲ ਕੀਤੀ ਜਾ ਰਹੀ ਆ ਤੇ Ventilator ਦੇ ਉੱਤੇ ਆ। ਤੁਸੀਂ ਸਮਝ ਸਕਦੇ ਹੋ ਕਿ ਸਥਿਤੀ ਕਾਫੀ ਜ਼ਿਆਦਾ ਸੀਰੀਅਸ ਆ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਵੀਰ ਚੜ੍ਹਦੀ ਕਲਾ ਦੇ ਵਿੱਚ ਹੋ ਕੇ, ਠੀਕ ਠਾਕ ਹੋ ਕੇ ਜਲਦੀ ਹੀ ਜਿਹੜਾ ਆਪਣੇ ਪਰਿਵਾਰ ਦੇ ਵਿੱਚ, ਆਪਣੇ ਚਾਹਣ ਵਾਲਿਆਂ ਦੇ ਵਿੱਚ ਆ ਸਕੇ। ਬੜੀ ਮੰਦਭਾਗੀ ਖਬਰ ਹੈ ਇਹ ਜੀ। ਪੰਜਾਬ ਭਾਰਤ ਦੇ ਜਿਹੜਾ ਇਹ ਹਾਦਸਿਆਂ ਦੀ ਜਿਹੜੀ ਗੱਲ ਹੈ ਨਾ, ਕਿੱਡੇ ਤਕੜੇ ਤਕੜੇ ਨੇ ਇਨਸਾਨ, ਸਿਤਾਰੇ ਸਾਡੇ ਤੋਂ ਖੋਹ ਲਏ। ਚਲੋ ਸਟਾਰਸ ਦੀ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ, ਪਰ ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਚਲੇ ਜਾਂਦੇ, ਯਾਰ ਦੋਸਤ ਚਲੇ ਜਾਂਦੇ ਆ, ਕੋਈ ਬੰਦਾ ਨਹੀਂ ਇਦਾਂ ਦਾ ਹੋਣਾ ਜਿਹੜਾ ਕੋਈ ਯਾਰ ਦੋਸਤ, ਜਿਹੜਾ ਕੋਈ ਆਪਣਾ ਪਿਆਰਾ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਹਾਦਸੇ ਦੇ ਵਿੱਚ ਨਾ ਗਿਆ ਹੋਵੇ। ਬਾਜੇ ਖਾਨਾ ਵਰਗਾ ਸਟਾਰ ਪੰਜਾਬ ਗਵਾਉਂਦਾ, ਦਿਲਜਾਨ ਮੁੰਡਾ ਜਿਹੜਾ ਹੁਣੇ ਹੀ ਥੋੜਾ ਚਿਰ ਪਹਿਲਾਂ ਉਹਦੀ ਇਸੇ ਤਰੀਕੇ ਨਾਲ ਹਾਦਸੇ ਦੇ ਵਿੱਚ ਮੌਤ ਹੋਈ ਸੀਗੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ, ਇਹ ਵਾਹਿਗੁਰੂ ਜਿਹੜਾ ਇਹ ਵੀਰ ਆ ਸਾਡਾ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣੇ ਪਰਿਵਾਰ ਚ ਆਵੇ।